ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ Punjab ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਨੇ ਮੌਕਾ ਦਿੱਤਾ। ਮੈਂ ਆਪਣੀ ਪੂਰੀ ਇਮਾਨਦਾਰੀ ਨਾਲ, ਪੂਰੀ ਤਨਦੇਹੀ ਦੇ ਨਾਲ ਜੋ ਲੋਕਾਂ ਦੇ ਭਖਦੇ ਮਸਲੇ ਨੇ, ਜੋ ਜਿਸ ਕਰਕੇ ਸਾਡਾ Punjab ਅੱਜ ਬਹੁਤ ਤੇਜ਼ੀ ਨਾਲ ਨਿਘਾਰ ਵੱਲ ਜਾ ਰਿਹਾ, ਉਹਦੇ 'ਚ ਕਿਸਾਨੀ ਖੁਦਕੁਸ਼ੀਆਂ ਨੇ, ਖੇਤ ਮਜ਼ਦੂਰ ਪਿਸ ਰਿਹਾ ਵਾ, ਜੋ ਬੇਰੁਜ਼ਗਾਰੀ ਆ ਉਹ ਸਿਖਰਾਂ ਤੇ ਆ। ਔਰ ਜਦੋਂ ਕਿਸਾਨੀ ਤੇ ਬੇਰੁਜ਼ਗਾਰੀ ਦਾ ਮੇਲ ਹੁੰਦਾ ਇਦਾਂ ਕਰਕੇ, ਤੇ ਫਿਰ ਨਸ਼ਿਆਂ ਦੇ ਜਾਲ ਬੁਣੇ ਜਾਂਦੇ ਨੇ। ਇਹ ਇੱਕ ਵਿਸ਼ੀਅਸ ਸਾਈਕਲ ਆ। ਜਦੋਂ ਜਦੋਂ ਕਿਸਾਨੀ ਡਾਊਨ ਜਾਵੇਗੀ, ਕਿਸਾਨਾਂ ਦੇ ਬੱਚੇ ਤੇ ਖੇਤ ਮਜ਼ਦੂਰਾਂ ਦੇ ਬੱਚੇ ਬੇਰੁਜ਼ਗਾਰ ਹੋਣਗੇ ਤੇ ਨੌਜਵਾਨ ਪੜ੍ਹੇ ਲਿਖੇ ਬੇਰੁਜ਼ਗਾਰ ਹੋਣਗੇ ਤੇ ਨਸ਼ਿਆਂ ਦੇ ਜਾਲ ਵਿੱਚ ਜਾਂਦੇ। ਇਹ ਬੜੀ ਵੱਡੀ ਚੁਣੌਤੀ Punjab ਦੇ ਲੋਕਾਂ ਲਈ ਆ। ਇਸੇ ਤਰ੍ਹਾਂ ਹੀ ਲਾਅ ਐਂਡ ਆਰਡਰ Punjab ਦੀ ਬਹੁਤ ਵਿਗੜੀ ਹੋਈ ਆ। ਤੁਸੀਂ ਦੇਖੋ, ਦਿਨ ਦਿਹਾੜੇ ਕਤਲ ਹੋ ਰਹੇ ਨੇ। ਲੁਧਿਆਣੇ ਵਿੱਚ ਪਾਦਰੀ ਸਾਹਿਬ ਦਾ ਕਤਲ ਹੋਣਾ, ਫਿਰ ਸਰਕਾਰ ਕਹਿ ਦਿੰਦੀ ਜੀ ਕੋਈ ਨਹੀਂ, ਇਹ ਫੋਰਨ ਹੈਂਡ ਆ। ਇਸ ਦੇਸ਼ ਵਿੱਚ ਜਦੋਂ ਕਿਸੇ ਹੋਰ ਤੇ ਠੀਕਰਾ ਭੰਨਣਾ ਹੋਵੇ ਤੇ ਆਪਣੇ ਆਪ ਨੂੰ ਜਿਹੜਾ ਉਸ ਇਲਜ਼ਾਮ ਤੋਂ ਬਚਾਉਣਾ ਹੋਵੇ, ਇਹ ਬੜਾ ਪੁਰਾਣਾ ਇੱਕ ਤੁਕ ਬਣੀ ਹੋਈ ਆ ਕਿ ਇਹ ਪਾਕਿਸਤਾਨ ਤੇ ਫੋਰਨ ਹੈਂਡ ਆ ਪਿੱਛੇ ਜੀ। ਇਹ ਕੋਈ ਫੋਰਨ ਹੈਂਡ ਨਹੀਂ। Punjab ਦੇ ਵਿੱਚ ਅਰਾਜਕਤਾ ਜਿੱਦਾਂ ਅਕਾਲੀਆਂ ਦੇ ਰਾਜ ਵਿੱਚ ਸੀ ਪਿਛਲੇ 10 ਸਾਲ, ਐਨ ਉਦਾਂ ਦੀ ਅਰਾਜਕਤਾ ਸਾਨੂੰ ਇਹ ਨਜ਼ਰ ਆ ਰਹੀ Punjab ਦੇ ਵਿੱਚ। ਇਸ ਲਈ ਲਾਅ ਐਂਡ ਆਰਡਰ ਵੀ ਬਹੁਤ ਵੱਡੀ ਚੁਣੌਤੀ ਆ। ਸੈਂਸ ਆਫ ਸਿਕਿਉਰਿਟੀ, ਜਿੰਨੇ ਮਰਜ਼ੀ ਇਨਵੈਸਟਮੈਂਟ ਸਮਿਟ ਕਰੀ ਜਾਣ, ਜਦ ਤਾਈਂ ਇੱਥੇ ਲੋਕਾਂ ਦੀ ਜਾਨ ਮਾਲ ਮਹਿਫੂਜ਼ ਨਹੀਂ ਗੀ, ਕੌਣ ਇੱਥੇ ਇਨਵੈਸਟਮੈਂਟ ਕਰੇਗਾ? ਸਿਮਿਲਰਲੀ ਇੰਡਸਟਰੀ ਦੀ ਗੱਲ ਹੈ। ਸਿਮਿਲਰਲੀ ਸਭ ਤੋਂ ਵੱਡਾ ਜਿਹੜਾ ਦੀਮਕ ਸਾਡੇ ਦੇਸ਼ ਨੂੰ ਚੱਟ ਰਿਹਾ ਵਾ, that is corruption, and you will see ਕਿ ਕਰਪਸ਼ਨ ਜਿੱਦਾਂ ਦੀ ਬਾਦਲਾਂ ਨੇ ਲੁੱਟ ਮਚਾਈ ਸੀ, ਆਉਂਦਿਆਂ ਸਾਰੀ ਕਾਂਗਰਸ ਦੇ ਮੰਤਰੀਆਂ ਨੇ, ਆ ਰਾਣਾ ਗੁਰਜੀਤ ਸਿੰਘ ਦਾ ਤੁਹਾਡੇ ਸਾਹਮਣੇ ਰੇਤਾ ਦੀਆਂ ਖੱਡਾਂ ਲੈ ਰਹੇ ਨੇ ਨੇਪਾਲੀ, ਉਹਨਾਂ ਦੇ ਮੁਲਾਜ਼ਮ ਸਿਉਂਕ ਪਿੰਡ ਵਿੱਚ ਕਬਜ਼ੇ ਹੋ ਰਹੇ ਨੇ ਸਰਕਾਰੀ ਜ਼ਮੀਨ ਤੇ।
ਤੁਸੀਂ ਸਰ ਲਗਾਤਾਰ ਇੱਕ ਮੁੱਦਾ ਚੁੱਕਦੇ ਰਹੇ ਹੋ ਰਾਣਾ ਗੁਰਜੀਤ ਵਾਲਾ, ਲਗਾਤਾਰ ਤੁਸੀਂ ਆਵਾਜ਼ ਮੁਖਰ ਕਰਦੇ ਰਹੇ ਹੋ। ਤੁਸੀਂ ਇਹ ਵੀ ਕਿਹਾ ਕਿ ਉਹਨਾਂ ਨੂੰ ਯੂਪੀ ਵਾਪਸ ਚਲੇ ਜਾਣਾ ਚਾਹੀਦਾ। ਕੀ ਲੱਗਦਾ ਹੈ ਕਿ ਹੁਣ ਐਲਓਪੀ ਬਣਨ ਵਾਲੇ ਹੋਰ ਜ਼ਿਆਦਾ ਆਵਾਜ਼ ਚੁੱਕੀ ਹੋਏਗੀ?
ਨਹੀਂ, ਮੇਰਾ ਕਿਸੇ ਨਿੱਜੀ ਬੰਦੇ ਨਾਲ ਕੋਈ ਸਵਾਰਥ, ਕੋਈ ਤਕਰਾਰ ਨਹੀਂਗਾ। ਜਦੋਂ ਜਦੋਂ ਵੀ ਕੋਈ ਆਦਮੀ ਗਲਤ ਕੰਮ ਕਰਦਾ, ਅਕਾਲੀਆਂ ਦੇ ਰਾਜ ਵਿੱਚ ਐਨਕੇ ਸ਼ਰਮਾ ਗਲਤ ਕੰਮ ਕਰਦਾ ਸੀ, ਮੈਂ ਉਹਦੇ ਨਾਲ ਲੜਦਾ ਸੀਗਾ। ਬਿਕਰਮ ਮਜੀਠੀਆ ਦਾ ਨਾਮ ਆ ਰਿਹਾ ਸੀ, ਮੈਂ ਉਹਦੇ ਨਾਲ ਲੜਦਾ ਸੀਗਾ। ਸੁਖਬੀਰ ਸਿੰਘ ਬਾਦਲ ਦੀਆਂ ਬੱਸਾਂ, ਹੋਟਲ ਕਰਪਸ਼ਨ ਕਰਦੇ ਸੀਗੇ, ਮੈਂ ਉਹਨਾਂ ਨਾਲ ਲੜਦਾ ਸੀਗਾ। ਰਾਣਾ ਗੁਰਜੀਤ ਇਸ ਕਰਕੇ ਕਿਉਂਕਿ ਇਹਨੇ ਆਉਂਦਿਆਂ ਸਾਰੀ ਕਾਂਗਰਸ ਦਾ, ਇਹ ਹਲੇ ਟਿਕੇ ਵੀ ਨਹੀਂ ਸੀਗੇ, ਤੇ ਜਿਹੜੀ ਲੁੱਟ ਮਚਾਈ ਆ ਉਹਦੇ ਖਿਲਾਫ ਲੜਾਈ ਜਾਰੀ ਰਹੇਗੀ। ਔਰ ਜਿਹੜੇ ਵੀ ਹੋਰ ਮਿਨਿਸਟਰਸ ਜਾਂ ਕੋਈ ਪੋਲੀਟੀਕਲ ਜਾਂ ਬਿਊਰੋਕਰੈਟਸ, ਜਿਹੜੇ ਤਾਕਤਵਰ ਲੋਕ ਨੇ, ਕਿਉਂਕਿ ਇਹ ਖਾ ਤਾਂ ਸਟੇਟ ਨੂੰ ਇਹੀ ਰਹੇ ਨੇ। So corruption is a very vital important issue. Punjab ਦੇ ਸਿਰ ਤੇ ਇੱਕ 2 ਲੱਖ ਕਰੋੜ ਦਾ ਕਰਜ਼ਾ ਭ੍ਰਿਸ਼ਟਾਚਾਰ ਨੇ ਚੜਾਇਆ ਵਾ। Punjab ਦਾ ਵਿਕਾਸ ਨਾ ਹੋਣਾ, ਕਰਪਸ਼ਨ ਕੋਰ ਇਸ਼ੂ ਰਹੂਗਾ। ਔਰ ਇਸੇ ਤਰ੍ਹਾਂ ਹੀ ਜਿਹੜਾ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਕਿਸਾਨੀ ਸਾਡੀ ਜਿਹੜੀ ਬੈਕਬੋਨ ਹੈ, ਉਹਦੇ ਤੇ ਅਸੀਂ ਧਿਆਨ ਕਰਾਂਗੇ। ਅਸੀਂ ਪੂਰੀ ਦਲੇਰੀ ਨਾਲ, ਨਿਡਰਤਾ ਨਾਲ ਔਰ ਪੂਰੀ ਆਪਣੀ ਇਮਾਨਦਾਰੀ ਦੇ ਨਾਲ Punjab ਦੇ ਲੋਕਾਂ ਦੀ ਸੇਵਾ ਕਰਨ ਦਾ ਉਪਰਾਲਾ।
ਸਰ, ਕਿਸਾਨੀ ਇੱਕ ਬੜਾ ਵੱਡਾ ਮੁੱਦਾ ਰਿਹਾ, ਕਿਉਂਕਿ ਕਰਜ਼ ਮਾਫੀ ਦੀ ਸਰਕਾਰ ਨੇ ਗੱਲ ਕੀਤੀ ਸੀ ਕਿ ਕਰਜ਼ ਮਾਫ ਕੀਤੇ ਜਾਣਗੇ, ਉਸ ਤੋਂ ਬਾਅਦ ਉਹ ਮਾਰਜਨਲ ਫਾਰਮਰ ਹੋ ਗਏ, ਛੋਟੇ ਕਿਸਾਨ ਕਰ ਦਿੱਤੇ। ਇਸ ਨੂੰ ਕਿਸ ਤਰੀਕੇ ਨਾਲ ਹੁਣ sukhpal khaira ਡੀਲ ਕਰਨਗੇ, ਕਿਉਂਕਿ ਜਿਹੜੀ ਕਮੇਟੀ ਬਣਾਈ ਗਈ ਸੀ ਉਹ ਲਗਾਤਾਰ ਅਜੇ ਵੀ ਬੈਠਕਾਂ ਦਾ ਦੌਰ ਜਾਰੀ ਸੀ?
ਨਹੀਂ, ਕਰਜ਼ਾ ਮਾਫੀ ਦਾ ਇੱਕ ਡਰਾਮਾ ਬਣ ਚੁੱਕਾ ਜੀ। ਤੁਸੀਂ ਦੇਖੋ ਨਾ ਕਿ ਪਹਿਲਾਂ ਕਹਿੰਦੇ ਸੀਗੇ ਕਿ ਸਾਰਾ ਕਰਜ਼ਾ ਮਾਫ ਕਰਾਂਗੇ ਆੜ੍ਹਤੀਆਂ ਦਾ, ਕੋਆਪਰੇਟਿਵ ਬੈਂਕਾਂ ਦਾ, ਨੈਸ਼ਨਲਾਈਜ਼ ਬੈਂਕਾਂ ਦਾ। ਹੁਣ ਕਹਿੰਦੇ ਨੇ ਕਿ 5 ਏਕੜ ਤੋਂ ਥੱਲੜੇ ਦਾ ਤੇ ਉਹ ਵੀ 2 ਲੱਖ ਰੁਪਏ ਤੱਕ। ਸੋ ਸ਼ਰਤਾਂ ਰੱਖਣ ਲੱਗ ਗਈ ਸਰਕਾਰ ਔਰ ਮੇਰਾ ਨਹੀਂ ਖਿਆਲ ਕਿ ਇਸ ਦੇ ਨਾਲ ਕਿਸੇ ਤਰ੍ਹਾਂ ਨਾਲ ਉਹਨਾਂ ਨੂੰ ਕੋਈ ਕਿਸਾਨਾਂ ਨੂੰ ਰਾਹਤ ਮਿਲੇਗੀ। ਔਰ ਇਹ ਐਂ ਲੱਗਦਾ ਵਾ ਕਿ ਇਹ ਆਤਮ ਹੱਤਿਆ ਦਾ ਦੌਰ ਇਹ ਤਾਂ ਰੁਕਣਾ ਵਾ ਜਿੱਦਣ ਇਸ ਦੇਸ਼ ਦੀ ਤੇ ਸੂਬਿਆਂ ਦੀਆਂ ਸਰਕਾਰਾਂ ਸਵਾਮੀਨਾਥਨ ਰਿਪੋਰਟ ਲਾਗੂ ਕਰਨਗੀਆਂ, ਕੁੱਲ ਲਾਗਤ ਤੋਂ 50% ਓਵਰ ਐਂਡ ਅਬਵ ਪ੍ਰੋਫਿਟ ਦੇਣਗੀਆਂ, ਤਾਂ ਕਿਸਾਨ ਰੁਕਣਗੇ ਨਾ ਜੀ। ਕਿਸਾਨ ਅਮਰਿੰਦਰ ਸਿੰਘ ਦੇ ਬਿਆਨਾਂ ਨਾਲ ਤੇ 2 ਲੱਖ ਰੁਪਏ ਨਾਲ ਥੋੜ੍ਹਾ ਖੁਦਕੁਸ਼ੀਆਂ ਰੁਕਣਗੀਆਂ। ਇਸ ਲਈ ਇਹ ਡਰਾਮਾ ਵਾ ਸਾਰਾ। ਇਹ ਆਪਣੇ ਵੋਟਾਂ ਦੇ ਵਾਅਦੇ ਤੋਂ ਮੁੱਕਰੇ, ਇਹਨਾਂ ਨੂੰ ਤਾਂ ਘੇਰਾਂਗੇ ਹੀ, ਪਰ ਨਾਲ ਨਾਲ ਕਿਸਾਨੀ ਦੇ ਬਿਹਤਰ ਉਹਦੇ ਹੱਲ ਵਾਸਤੇ ਉਹਦੀ ਮਾਰਕੀਟਿੰਗ ਕਿੱਦਾਂ ਹੋਣੀ ਚਾਹੀਦੀ। ਬਹੁਤ ਸਾਰੇ ਦੇਸ਼ ਸਾਡੇ ਨਾਲ ਨਾਲ ਲੱਗਦੇ, ਪਾਕਿਸਤਾਨ ਤੋਂ ਅੱਗੇ ਸੈਂਟਰਲ ਏਸ਼ੀਆ ਤੱਕ, ਜਿਹਨਾਂ ਕੋਲ ਇੱਕ ਦਾਣਾ ਖਾਣ ਨੂੰ ਨਹੀਂਗਾ, ਉਹ ਬਾਹਰਲੇ ਬ੍ਰਾਜ਼ੀਲ ਵਰਗੇ ਮੁਲਕਾਂ ਤੋਂ, ਲੈਟਿਨ ਅਮਰੀਕਾ ਤੋਂ ਚੀਜ਼ਾਂ ਮੰਗਵਾਉਂਦੇ ਨੇ। ਤੇ Punjab ਦੀ ਚੀਜ਼ ਅਗਰ ਮਾਰਕੀਟਿੰਗ ਹੋ ਸਕੇ, ਸਾਰਾ ਮਿਡਲ ਈਸਟ ਇਸ ਵਕਤ ਬਗੈਰ ਅੰਨ ਤੇ ਦੁੱਧ ਤੇ ਕਿਸੇ ਗੱਲ ਤੋਂ ਆ, ਅਸੀਂ ਉਹਨਾਂ ਨੂੰ ਚੀਜ਼ਾਂ ਦੇ ਸਕਦੇ। ਕਿਸੇ ਨੇ ਯਤਨ ਹੀ ਨਹੀਂ ਕੀਤਾ। ਉਹ ਯਤਨ ਇਸ ਕਰਕੇ ਨਹੀਂ ਕੀਤਾ ਕਿਉਂਕਿ ਉਹਨਾਂ ਕੋਲ ਵੇਲ ਨਹੀਂ ਆ ਪੋਲੀਟੀਕਲ।